ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ ਮਸਲੀਨ ਕਾਟਨ ਦੇ ਆਲ ਓਵਰ ਸੂਟ ਰਹਿਣਗੇ। ਸ਼ਰਟ ਤੇ ਫਰੰਟ ਤੇ ਵਰਕ ਹੋਏਗਾ, ਸਲੀਵਸ ਤੇ ਵਰਕ ਰਹੇਗਾ। ਦੁਪੱਟਾ ਜਿਹੜਾ ਟਾਈ ਡਾਈ ਮਸਲੀਨ ਦਾ ਹੋਏਗਾ, ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਹੋਣਗੇ, ਮੈਚਿੰਗ ਸੂਟ ਹੋਣਗੇ। ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਬਾਟਮ ਹੋਏਗੀ। ਦੁਪੱਟਾ ਜਿਹੜਾ ਮਲਮਲ ਕਾਟਨ ਦਾ ਰਹੇਗਾ। ਇਹਨਾਂ ਨਾਲ ਦੁਪੱਟੇ ਉੱਤੇ ਵਰਕ ਹੋਏਗਾ, ਸਿੰਗਲ ਕਲਰ ਦਾ ਦੁਪੱਟਾ ਰਹੇਗਾ, ਫੁੱਲ ਸਾਈਜ਼ ਹੋਏਗਾ। ਇਹ ਵਾਲੇ ਸੂਟ ਨੇ ਜਿਹੜੇ ਇਹ ਵੀ ਪਿਓਰ ਕਾਟਨ ਦੇ ਹੋਣਗੇ। ਸ਼ਰਟ ਦੀ ਫਰੰਟ ਤੇ ਬੈਕ ਸਾਈਡ ਹਾਰਟ ਸ਼ੇਪ ਦਾ ਥਰੈਡ ਵਰਕ ਰਹੇਗਾ। ਬਾਟਮ ਹੈ ਜਿਹੜੀ ਪਲੇਨ ਹੋਏਗੀ, ਦੁਪੱਟਾ ਸ਼ਿਫੋਨ ਦਾ ਰਹੇਗਾ, ਲੇਸਿਸ ਦਾ ਵਰਕ ਹੋਏਗਾ ਦੁਪੱਟੇ ਤੇ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਬਨਾਰਸੀ ਸਿਲਕ ਬਰੋਕੇਡ ਦੀ ਸ਼ਰਟ ਰਹੇਗੀ। ਪਲੇਨ ਫੈਬਰਿਕ ਹੈ, ਜਿਹੜੀ ਬਾਟਮ ਹੈ ਪਿਓਰ ਕਰੇਪ ਦੀ ਰਹੇਗੀ। ਇਹਨਾਂ ਨੂੰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਸ਼ਰਟ ਵੀ ਲੈ ਸਕਦੇ ਹੋ ਸਿੰਗਲ ਤੇ ਬਾਟਮ ਵਿਦ ਸ਼ਰਟ ਵੀ ਬਾਈ ਕਰ ਸਕਦੇ ਹੋ। ਇਹਨਾਂ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਬਾਈ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਪੇਮੈਂਟ ਹੈ ਜਿਹੜੀ ਇਹਨਾਂ ਦੀ ਆਨਲਾਈਨ ਹੋਣਗੀ, ਇਹਨਾਂ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਐਡਰੈਸ ਤੇ ਪੇਮੈਂਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਫੈਬਰਿਕ ਨੇ ਜਿਹੜੇ ਪਲੇਨ ਹੋਣਗੇ, ਵਰਕ ਹੈ ਜਿਹੜਾ ਇਹਨਾਂ ਤੇ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਸਟੱਫ ਹੈ ਇਹਨਾਂ ਦਾ ਜਿਹੜਾ ਵੈਲਵਟ ਸਿਲਕ ਦਾ ਰਹੇਗਾ। Price ਹੈ ਜਿਹੜਾ ਉਹ ਪੰਜ ਮੀਟਰ ਆਲ ਓਵਰ ਸੂਟ ਦਾ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹੇਗੀ। ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.